ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਆਸ ਕਰਦੇ ਹਾਂ ਠੀਕ ਹੋਵੋਗੇ। ਆਪਾਂ ਬਣਾ ਰਹੇ ਹਾਂ ਜੀ ਸ਼ੁਕਰ ਬੱਲਬ ਰਸ, ਠੀਕ ਹੈ ਜੀ। ਸ਼ੁਕਰ ਬੱਲਬ ਰਸ ਜ਼ਿਆਦਾ ਸ਼ੁਕਰ ਪ੍ਰੋਬਲਮ 'ਤੇ ਕੰਮ ਕਰਦਾ, ਮੰਨ ਲਓ ਵੀਰੀਏ ਪ੍ਰੋਬਲਮ 'ਤੇ ਕੰਮ ਕਰਦਾ ਹੈਗਾ। ਅਸੀਂ ਇਹ ਰਸ ਦਿੰਦੇ ਹਾਂ ਜਿਨ੍ਹਾਂ ਦੇ ਸਪਰਮ ਕਾਊਂਟ ਨਿੱਲ ਨੇ ਜਾਂ 10 ਮਿਲੀਅਨ 20 ਮਿਲੀਅਨ ਤੋਂ ਵੱਧ ਨਹੀਂ ਰਹੇ, ਬਹੁਤ ਚੀਜ਼ਾਂ ਖਾ ਲਈਆਂ, ਠੀਕ ਹੈ, ਉਹਨਾਂ ਦੇ ਵਿੱਚ ਅਸੀਂ ਇਹਦੀ ਵਰਤੋਂ ਕਰਦੇ ਹਾਂ। ਵੈਸੇ ਬਾਜ਼ਾਰ ਦੇ ਵਿੱਚ ਇਹ ਬਹੁਤ ਜ਼ਿਆਦਾ ਮਹਿੰਗਾ ਮਿਲਦਾ। ਮਹਿੰਗਾ ਮਿਲਣ ਦਾ ਕਾਰਨ ਇਹਦੇ ਵਿੱਚ ਮੰਨ ਲਓ ਸ਼ੁੱਧ ਪਾਰਾ, ਸ਼ੁੱਧ ਗੰਧਕ 10-10 ਗ੍ਰਾਮ, ਲੋਹ ਭਸਮ, ਅਬਰਕ ਭਸਮ, ਚਾਂਦੀ ਭਸਮ, ਸਵਰਨ ਭਸਮ ਅਤੇ ਸਵਰਨ ਮਾਸਿਕ ਮੰਨ ਲਓ 10-10 ਗ੍ਰਾਮ ਪੈਂਦੀਆਂ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਵਿੱਚ ਹੁੰਦਾ ਹੈਗਾ ਬੰਸਲੋਚਨ 40 ਗ੍ਰਾਮ ਅਤੇ 60 ਗ੍ਰਾਮ ਭੰਗ, 160 ਗ੍ਰਾਮ ਭੰਗ ਦੇ ਬੀਜ, ਮੰਨ ਲਓ ਹੈ ਨਾ, ਇੱਕ ਇੱਕ ਭਾਗ ਚਾਰ ਭਾਗ ਅਤੇ 16 ਭਾਗ, ਐਵੇਂ ਹੁੰਦਾ ਇਹਦਾ ਨੁਸਖਾ। ਤਾਂ ਕਰਕੇ ਇਹ ਨੁਸਖਾ ਕਾਫੀ ਜ਼ਿਆਦਾ ਮਹਿੰਗਾ ਹੋ ਜਾਂਦਾ। ਜਿਹੜਾ ਆਪਾਂ ਇਹ ਨੁਸਖਾ ਤਿਆਰ ਕਰਦੇ ਹਾਂ ਸ਼ੁਕਰ ਬੱਲਬ ਰਸ, ਇਹ ਆਪਾਂ ਕਰ ਦਿਆਂਗੇ ਗੋਲਡ ਤੋਂ ਬਿਨਾਂ, ਠੀਕ ਹੈ ਜੀ। ਬਸ ਇਹਦੇ ਵਿੱਚ ਗੋਲਡ ਨਹੀਂ ਪਾਉਂਦੇ, ਬਾਕੀ ਸਾਰਾ ਕੁਛ ਸੇਮ ਹੁੰਦਾ। ਤਾਂ ਕਰਕੇ ਥੋੜ੍ਹਾ ਜਿਹਾ ਮਰੀਜ਼ਾਂ ਨੂੰ ਵੀ ਸਸਤਾ ਪੈ ਜਾਂਦਾ ਅਤੇ ਰਿਜ਼ਲਟ ਦਾ ਵੀ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ, ਮੰਨ ਲਓ 19-21 ਦਾ ਫਰਕ ਰਹਿੰਦਾ ਅਤੇ ਕੰਮ ਬਹੁਤ ਵਧੀਆ ਕਰਦਾ। ਇਹਨੂੰ ਭੰਗ ਦੇ ਰਸ ਦੀਆਂ 7 ਭਾਵਨਾ ਦੇਣੀਆਂ ਹੁੰਦੀਆਂ ਨੇ। ਮੰਨ ਲਓ ਇਹਨੂੰ ਰਸ ਪਾ ਕੇ ਸੁਕਾ ਦਿਓ, ਰਸ ਪਾ ਕੇ ਸੁਕਾ ਲਓ 7 ਵਾਰ, ਪਰ ਆਪਾਂ ਇਹਦੀ ਨਾਲ ਨਾਲ ਘੁਟਾਈ ਕਰਦੇ ਹੁੰਦੇ, ਜਿਹਦਾ ਕਿ ਮਰਦਨਮ ਗੁਣਵਰਧਨਮ।